ਜੀ ਸਰ, ਕੀ ਕਹਿਣਾ ਤੁਹਾਡਾ?
ਅ, ਦੇਖੋ, ਜਿਹੜਾ ਇਸ਼ੂ ਹੈਗਾ ਹੈ, ਇਹ ਮੇਰੇ ਧਿਆਨ ਚ ਆਇਆ ਹੈ। ਉਹ ਜਿਹੜਾ ਏਰੀਆ ਹੈ, ਉਹ ਥੋੜਾ ਰਿਲੇਟਿਵਲੀ ਆਈਸੋਲੇਟਿਡ ਏਰੀਆ ਵੀ ਹੈਗਾ ਹੈ ਤੇ ਇਹ ਪ੍ਰੋਬਲਮ ਕਾਫੀ ਇੰਪੋਰਟੈਂਟ ਹੈ ਤੇ ਇਹਦਾ ਅਸੀਂ ਅ, ਜਿਹੜੇ ਵੀ ਪੋਸੀਬਲ ਸੋਲੂਸ਼ਨਸ ਹੈਗੇ ਆ, ਉਹਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ ਤੇ ਜਿਹੜੇ ਵੀ ਸੋਲੂਸ਼ਨਸ ਇਸ ਸਿਚੁਏਸ਼ਨ ਦੇ ਅਕੋਰਡਿੰਗ ਫਿਜ਼ੀਬਲ ਹੋਣਗੇ ਤੇ ਉਹਨਾਂ ਤੇ ਕੰਮ ਕੀਤਾ ਜਾਏਗਾ।
ਹਾਂਜੀ।
ਹਾਂ।
ਕੀ ਨਾਮ ਹੈ ਤੁਹਾਡਾ?
ਸੁਭਾਸ਼ ਸਿੰਘ ਜੀ।
ਬਾਬਾ ਜੀ, ਕੀ ਪ੍ਰੋਬਲਮ ਹੈਗੀ ਹੈ?
ਪ੍ਰੋਬਲਮ ਲਾਈਟਾਂ ਦੀ ਸੀ ਤਾਂ ਹੁਣ ਆਪਣਾ ਸਰਕਾਰ ਬਾਬੂ ਜਿਹੜਾ ਸੱਠ ਹਜ਼ਾਰ ਰੁਪਈਆ ਲਾਇਆ, ਆ- ਆਪਣਾ ਲਾਇਆ ਤਾਂ ਜਾਈਏ ਬਿਜਲੀ ਆਈ ਹੈ, ਬਿਜਲੀ ਆਈ ਹੈ। ਹਾਂ। ਸਰਕਾਰ ਵੀ ਪੈਸੇ ਦਿੱਤੇ ਤਾਂ ਸਰਕਾਰ ਵੀ ਤਾਂ ਨਹੀਂ ਤਾਂ ਇੰਨਾ ਹੋਣਾ ਲੱਗਦਾ, ਸੱਠ ਹਜ਼ਾਰ ਰੁਪਈਆ ਦਿੱਤਾ ਉਹਨਾਂ ਨੇ। ਹਾਂ, ਤੇ ਤਾਂ ਜਾਈਏ ਸਾਡਾ ਉਹ ਮੀਟਰ ਲੱਗਾ, ਨਹੀਂ ਤਾਂ ਪ- ਬਿਜਲੀ ਨਹੀਂ ਰੱਖਿਆ, ਨਹੀਂ ਤਾਂ ਪਾਣੀ ਪੂਣੀ ਨਹੀਂ ਆਉਂਦਾ। ਕੱਲੇ ਦੀ ਬੱਤੀ ਗਈ, ਹੁਣ ਆਈ ਹੈ ਸਵੇਰੇ। ਹਾਂ, ਰਾਤੀ ਤਾਂ ਤੂਫਾਨ ਪਿਆ ਤਾਂ ਬੱਤੀ ਚਲੀ ਗਈ ਤਾਂ ਕੋਈ ਬੱਤੀ ਨਹੀਂ ਰਾਤੀ ਵੀ ਨਹੀਂ ਹੋਈ। ਹਾਂ, ਹੁਣ ਹਵਾ ਪਈ ਤੇ ਹੁਣ ਬੱਤੀ ਬੰਦ ਹੋ ਗਈ ਸਾਡੀ। ਇਹ ਗੱਲ ਹੈ।
ਤੇ ਫਿਰ ਪਾਣੀ ਅਹ, ਕਿੱਥੇ?
ਆਜੋ ਆਜੋ।
ਪਾਣੀ ਬੰਦ ਹੋ ਜਾਣਾ, ਬੱਤੀ ਹੋਊਗੀ ਤਾਂ ਪਾਣੀ ਆਉਣਾ, ਨਹੀਂ ਬੱਤੀ ਹੋਊਗੀ ਤਾਂ ਬੰਦ।
ਹੂੰ। ਤੇ ਕਿੱਥੇ ਅਹ, ਵਗਦਾ?
ਤਾਂ ਫਿਰ ਆ ਖੂਹ ਵਾਲੇ ਹੋਣਾ ਜਾਂ ਝੀਲਾਂ ਚ ਲਿਆਉਣਾ ਲੱਗ ਜਾਈ ਪਾਣੀ।
ਹੂੰ। ਤੇ ਓਕੇ।
ਝੀਲ ਤਾਂ ਪਈ ਦੀ ਆ ਕੋਈ ਡੇਢ ਕੁ ਕਿਲੋਮੀਟਰ ਤੱਕ ਹੀ, ਤੇ ਬੌਲੀ ਜਿਹੜੀ ਆ ਕੋਈ ਕਿਲੋਮੀਟਰ ਜਗ੍ਹਾ ਜਾ ਖੜਾ ਜੇ।